ਅੱਜ ਅਸੀਂ Cpiml ਲਿਬਰੇਸ਼ਨ ਵੱਲੋਂ ਮਾਨਸਾ ਦੇ ਵਿੱਚ ਬਾਬਾ ਬੁੱਝਾ ਸਿੰਘ ਭਵਨ ਦੇ ਵਿੱਚ ਜਿਹੜਾ ਕੌਮਾਂਤਰੀ ਮਜ਼ਦੂਰ ਦਿਹਾੜਾ ਉਹ ਮਨਾਇਆ। ਇਹ ਮਜ਼ਦੂਰ ਦਿਹਾੜਾ ਮਨਾਉਣਾ ਅੱਜ ਦੇ ਦਿਨਾਂ ਦੇ ਵਿੱਚ ਕਿਉਂ ਲਾਜ਼ਮੀ ਹੋ ਗਿਆ? ਕਿਉਂਕਿ ਸ਼ਿਕਾਗੋ ਦੇ ਵਿੱਚ 1886 ਦੇ ਵਿੱਚ ਮਜ਼ਦੂਰਾਂ ਨੇ 8 ਘੰਟੇ ਦੀ ਦਿਹਾੜੀ ਨੂੰ ਲੈ ਕੇ ਇੱਕ ਵੱਡੀ ਹੜਤਾਲ ਕੀਤੀ, ਤਾਂ ਪੂੰਜੀਪਤੀ ਲੋਕਾਂ ਨੇ ਉਸ 'ਤੇ ਜ਼ੁਲਮ ਢਾਇਆ ਔਰ 6 ਜਿਹੜੇ ਆਗੂ ਆ ਸਾਡੇ ਉੱਥੇ ਸ਼ਹੀਦ ਹੋ ਗਏ। ਅੱਜ ਉਹਨਾਂ ਦੀ ਯਾਦ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਮਜ਼ਦੂਰ ਜਥੇਬੰਦ ਨੇ, ਸੰਗਠਿਤ ਨੇ, ਤਾਂ ਉੱਥੇ ਸਾਰੇ ਦੁਨੀਆ ਦੇ ਵਿੱਚ ਮਤਲਬ ਕਿ ਜਿੱਥੇ ਕੌਮਾਂਤਰੀ ਮਜ਼ਦੂਰ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਅਸੀਂ Cpiml ਲਿਬਰੇਸ਼ਨ ਵੱਲੋਂ ਮਾਨਸਾ ਦੇ ਵਿੱਚ ਇਹ ਮਜ਼ਦੂਰ ਦਿਹਾੜਾ ਮਨਾਇਆ।
ਅੱਜ ਅਸੀਂ ਟ੍ਰੇਡ ਯੂਨੀਅਨ ਏਕਟੂ ਵੱਲੋਂ ਅਤੇ Cpiml ਲਿਬਰੇਸ਼ਨ ਪਾਰਟੀ ਵੱਲੋਂ ਮਾਨਸਾ ਬਾਬਾ ਬੂਝਾ ਸਿੰਘ ਯਾਦਗਾਰ ਭਵਨ ਦੇ ਵਿੱਚ ਮਜ਼ਦੂਰ ਦਿਵਸ ਮਨਾ ਰਹੇ ਹਾਂ। ਵੀ ਜੋ ਇਹ ਮਜ਼ਦੂਰ ਦਿਵਸ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਪਰ ਇਹ ਮਨਾਉਣ ਦੇ ਅਲੱਗ-ਅਲੱਗ ਤਰੀਕੇ ਨੇ। ਵੀ ਜਿਵੇਂ 1886 ਤੋਂ ਲੈ ਕੇ ਮੰਨ ਲਓ ਜ਼ਾਲਮ ਸਰਕਾਰਾਂ ਨੇ ਮਜ਼ਦੂਰਾਂ ਤੇ ਤਿੱਖੇ ਹਮਲੇ ਕੀਤੇ, ਉਹਨਾਂ ਨੂੰ ਜਲੀਲ ਕੀਤਾ ਗਿਆ, ਪਰ ਉਹ ਉਸ ਤਾਕਤ ਦੇ ਵੀ ਹੁਣ ਤੱਕ ਵੀ ਇਹੀ ਹਾਲਤ ਅੱਜ ਦੀ ਸਰਕਾਰ ਕਰ ਰਹੀ ਹੈ, ਮੋਦੀ ਸਰਕਾਰ ਕਰ ਰਹੀ ਹੈ। ਵੀ ਅੱਜ ਵੀ ਕਿਰਤ ਕਾਨੂੰਨ ਦੇ ਤਹਿਤ 1 ਮਈ ਦੇ ਤਹਿਤ ਸਰਕਾਰ 1 ਮਈ ਨੂੰ ਅਣਗੌਲਾ ਕਰ ਰਹੀ ਹੈ, ਪਤੇ ਵੀ ਕਿਸੇ ਵੀ ਫੈਕਟਰੀ ਦੇ ਵਿੱਚ ਜਾਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਛੁੱਟੀ ਨਹੀਂ ਮਨਾਈ ਜਾ ਰਹੀ। ਤਾਂ 1 ਮਈ ਨੂੰ ਅਣਗੌਲਾ ਕਰਕੇ ਸਰਕਾਰ ਇਹ ਸਾਬਤ ਕਰ ਰਹੀ ਹੈ ਵੀ ਦੇਸ਼ ਦੇ ਵਿੱਚ ਇੱਕ ਪੂੰਜੀਵਾਦ ਢਾਂਚਾ, ਇੱਕ ਤਾਨਾਸ਼ਾਹ ਢਾਂਚਾ ਜਿਹੜਾ ਸਥਾਪਿਤ ਹੋ ਗਿਆ। ਅੱਜ ਦੇ ਦਿਨ ਦੇ ਵਿੱਚ ਅਸੀਂ ਇਹ ਢਾਂਚੇ ਨੂੰ ਰੱਦ ਕਰਦੇ ਹਾਂ, ਤਾਨਾਸ਼ਾਹੀ ਮੋਦੀ ਸਰਕਾਰ ਨੂੰ ਰੱਦ ਕਰਦੇ ਹਾਂ, ਤਾਂ ਵੀ ਜਿਹੜੀਆਂ ਆਉਣ ਵਾਲੀਆਂ ਕਿਰਤ ਕਾਨੂੰਨ ਦੇ ਵਿੱਚ ਸੋਧਾਂ ਲਈ ਸਾਡਾ ਸੰਘਰਸ਼ ਚੱਲੂਗਾ ਤੇ ਕਿਰਤੀ ਲੋਕਾਂ ਦੇ ਸੰਘਰਸ਼ ਦੇ ਲਈ ਇੱਕ ਵੱਡੀ ਲਹਿਰ ਖੜ੍ਹੀ ਹੋਣ ਜਾ ਰਹੀ ਹੈ, ਵੀ ਜਿਹਦੇ ਬਦੌਲਤ BJP, RSS ਅਤੇ ਮਨੂਵਾਦੀ ਕੌਮਾਂਤਰੀ ਦਿਵਸ ਦੇ ਉੱਤੇ ਇਹਨੂੰ ਅਸੀਂ ਇੱਕ ਪਾਸੇ ਰੱਖਣ ਲਈ ਅਹਿਦ ਕਰਦੇ ਹਾਂ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ, ਟ੍ਰੇਡ ਯੂਨੀਅਨ ਵੱਲੋਂ, Cpiml ਲਿਬਰੇਸ਼ਨ ਪਾਰਟੀ ਵੱਲੋਂ ਅਸੀਂ ਸਾਡੇ ਸਾਰੇ ਸ਼ਹੀਦਾਂ ਨੂੰ ਇਹ ਸ਼ਰਧਾਂਜਲੀ ਪੇਸ਼ ਕਰਦੇ ਹਾਂ।